ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ nili Ravi ਦੀ ਜਿਹੜੀ ਕੱਟੀ ਦਿਖਾਉਣ ਜਾ ਰਹੇ ਹਾਂ। ਸੇਲ ਵਾਸਤੇ ਆ, ਵਿਕਾਊ ਆ। ਕੋਈ ਵੀ ਕਿਸਾਨ ਵੀਰ, ਕੋਈ ਵੀ ਭੈਣ ਭਰਾ, ਕੋਈ ਵੀ ਸ਼ੌਕੀਨ ਵੀਰ ਜਿਹੜਾ ਇਹ ਕੱਟੀ ਖਰੀਦ ਸਕਦਾ ਹੈ। ਇਸ ਤੋਂ ਪਹਿਲਾਂ ਦੋਸਤੋ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਐਦਾਂ ਦੇ ਜਿਹੜੇ nili Ravi ਦੇ ਪਸ਼ੂ ਆ ਦੋਸਤੋ, ਉਹ ਆਪਣੇ ਕੋਲ ਆਉਂਦੇ ਰਹਿੰਦੇ ਆ। ਵੱਡੀਆਂ ਮੱਝਾਂ ਹੋ ਗਈਆਂ ਦੋਸਤੋ, ਆਪਣੇ ਚੈਨਲ ਦੇ ਉੱਪਰ ਮੋਸਟਲੀ ਜਿਹੜਾ ਜ਼ਿਆਦਾਤਰ ਦੋਸਤੋ nili Ravi ਨੂੰ ਪ੍ਰੈਫਰ ਕੀਤਾ ਜਾਂਦਾ ਹੈ। nili Ravi ਦੇ ਪਸ਼ੂ ਜਿਹੜੇ ਦੋਸਤੋ ਤੁਸੀਂ ਵੇਚ ਸਕਦੇ ਹੋ ਤੇ ਖਰੀਦ ਸਕਦੇ ਹੋ। ਕਿਸੇ ਵੀ ਭੈਣ ਭਰਾ ਨੇ, ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9815142150 ਮੇਰੇ ਕੰਟੈਕਟ ਨੰਬਰ ਨੇ। ਸੋ ਦੋਸਤੋ, ਚੱਲਦੇ ਹਾਂ ਆਪਾਂ ਵੀਡੀਓ ਦੇ ਉੱਪਰ ਤੇ ਗੱਲ ਕਰਦੇ ਹਾਂ ਇਸ ਕੱਟੀ ਬਾਰੇ। ਸੋ ਦੋਸਤੋ, ਏਰੀਆ ਜਿਹੜਾ ਹੈਗਾ ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਜੀ। ਤੁਸੀਂ ਇਸ ਥਾਂ ਤੇ ਜਿਹੜੀ ਵਿਜ਼ਿਟ ਕਰ ਸਕਦੇ ਹੋ, ਪਹੁੰਚ ਕਰਕੇ ਇਹ ਕੱਟੀ ਖਰੀਦ ਸਕਦੇ ਹੋ। nili Ravi ਦੀ ਦੋਸਤੋ ਪਿਓਰ ਕੱਟੀ ਆ। ਮੂੰਹ ਮੱਥਾ ਵੇਖੋਗੇ, ਸਟਰਕਚਰ ਵੇਖੋਗੇ, ਬਿਲਕੁਲ ਤੁਹਾਡੇ ਸਾਹਮਣੇ ਹੈਗਾ ਸਕਰੀਨ ਦੇ ਉੱਪਰ। ਵਾਈਟ ਫੇਸ ਹੈਗਾ ਦੋਸਤੋ, ਚਿੱਟਾ ਮੂੰਹ ਹੈਗਾ, ਬਿੱਲੀ ਅੱਖ ਦੋਸਤੋ, ਨਿੱਕਾ ਜਿਹਾ ਸਿੰਗ ਆ। ਉਮਰ ਦੀ ਗੱਲ ਕਰੀਏ ਤੇ 8 ਤੋਂ 8.5 ਜਾਂ 9 ਮਹੀਨੇ ਦੇ ਜਿਹੜੀ ਨੀਅਰ ਜਿਹੜੀ ਇਸ ਦੀ ਏਜ ਹੈਗੀ ਆ। ਵਧੀਆ ਰਿਕਾਰਡ ਆ ਦੋਸਤੋ, ਚੰਗੇ ਮਾਲੀ ਦੀ ਆ, ਚੰਗੀ ਮਦਰ ਦੀ ਆ। ਤਕਰੀਬਨ ਇਹ ਇਸ ਦੀ ਮਦਰ ਦਾ ਜਿਹੜਾ ਮਿਲਕ ਰਿਕਾਰਡ ਆ ਦੋਸਤੋ, ਤਕਰੀਬਨ 14 15 14 15 ਦੀ ਜਿਹੜੀ ਦੋਸਤੋ ਨਾਰਮਲ ਸੇਵਾ ਦੇ ਉੱਪਰ ਜਿਹੜੀ ਅਸੀਂ ਮਦਰ ਦੀ ਮਿਲਕ ਦੀ ਚੁਆਈ ਹੁੰਦੀ ਰਹੀ ਆ। ਸੋ ਜਿਹੜੇ ਵੀ ਵੀਰ ਨੇ ਸ਼ੌਂਕੀਆ ਤੌਰ ਤੇ ਕੱਟੀ ਲੈ ਕੇ ਜਾਣੀ ਆ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਾਕੀ ਬਿਲਕੁਲ ਜਿਹੜੇ ਕਰੈਕਟਰ ਆ ਦੋਸਤੋ, ਨਿਸ਼ਾਨ ਆ ਪੂਰੇ ਵੇਖੋਗੇ ਕੱਟੀ ਦੇ ਵਿੱਚ। ਬਿਲਕੁਲ ਵਾਈਟ ਫੇਸ ਆ ਦੋਸਤੋ, ਬਿੱਲੀ ਜਿਹੜੀ ਆ ਮਨਕਣੀ ਅੱਖ ਆ ਦੋਸਤੋ, ਤੇ ਚਾਰੇ ਪੈਰ ਸਫੇਦ ਨੇ। ਬਾਕੀ ਜਿਹੜਾ ਪਿੱਛੇ ਸੂਹ ਤੇ ਨਿਸ਼ਾਨ ਆ ਦੋਸਤੋ, ਤੁਹਾਨੂੰ ਉਹ ਵੀ ਇਸ ਦੇ ਵੇਖਣ ਦੇ ਵਿੱਚ ਮਿਲ ਜੇਗਾ। ਚਾਰ ਥਣ ਆ, ਬਿਲਕੁਲ ਤੁਸੀਂ ਆਵੋ ਤਸੱਲੀ ਨਾਲ ਆਪਣੀ ਵੇਖ ਲਓ, ਚਾਰ ਥਣ ਆ। ਬਾਕੀ ਆ ਪੈਰਾਂ ਦੇ ਜਿਹੜੇ ਦੋਸਤੋ ਨਿਸ਼ਾਨ ਆ, ਉਹ ਵੀ ਤੁਸੀਂ ਬਿਲਕੁਲ ਵੇਖ ਸਕਦੇ ਹੋ ਸਕਰੀਨ ਦੇ ਉੱਪਰ। ਚੰਗੀ ਕੱਟੀ ਆ ਦੋਸਤੋ। ਬਾਕੀ ਕਿਸੇ ਨੇ ਵੀ ਅੱਗੇ ਕੇਅਰ ਕਰਕੇ ਵੱਡੀ ਦੋਸਤੋ ਤੁਸੀਂ ਝੋਟੀ ਬਣਾ ਕੇ ਤਿਆਰ ਕਰਨੀ ਹੋ, ਸੰਭਾਲ ਕਰਕੇ ਬਿਲਕੁਲ ਅੱਗੇ ਪਾਲਣਾ ਚਾਹੁੰਦੇ ਹੋ ਇਹਨੂੰ, ਤਾਂ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੁੱਲ ਦੋਸਤੋ ਜਿਹੜੀ ਬਿਲਕੁਲ ਵਾਜਬ ਜੀ ਆਪਾਂ ਡਿਮਾਂਡ ਕਰਾਂਗੇ, 15,000 ਰੁਪਈਆ ਜਿਹੜਾ ਇਸ ਕੱਟੀ ਦਾ ਮੁੱਲ ਕਰਦੇ ਹਾਂ। ਸੋ 15,000 ਦੇ ਵਿੱਚੋਂ ਦੋਸਤੋ ਥੋੜ੍ਹੀ ਬਹੁਤੀ ਜਿਹੜੀ ਲੈਸ ਹੋ ਜਾਏਗੀ, ਵਿੱਚੋਂ ਮਾਣ ਤਾਨ ਹੋ ਜਾਏਗਾ। ਬਾਕੀ ਤੁਸੀਂ ਜਿਹੜਾ ਜ਼ਰੂਰ ਗੌਰ ਕਰ ਸਕਦੇ ਹੋ, ਵੇਖ ਸਕਦੇ ਹੋ। ਦੂਰੋਂ ਨੇੜਿਓਂ ਚੱਲ ਕੇ ਆਉਣਾ ਦੋਸਤੋ ਤੁਸੀਂ, ਬਿਲਕੁਲ ਜਿਹੜਾ ਥੋੜ੍ਹੇ ਤੋਂ ਥੋੜ੍ਹਾ ਮਾਣ ਹੋਵੇਗਾ ਇਸ ਦੇ ਵਿੱਚ, ਕੱਟੀ ਦੇ ਵਿੱਚ। ਅਤੇ ਆਪਣਾ ਜਿਹੜਾ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਚਾਹੇ ਮੰਗਵਾਉਣੀ ਵੀ ਚਾਹੁੰਦੇ ਹੋ, ਉਹ ਵੀ ਤੁਸੀਂ ਜਿਹੜਾ ਉੱਪਰ ਨੰਬਰ ਜਿਹੜੇ ਦਿੱਤੇ ਹਨ ਦੋਸਤੋ ਵੀਡੀਓ ਦੇ ਵਿੱਚ, ਉਹਨਾਂ ਦੇ ਉੱਪਰ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।